ਸਾਲਾਨਾ ਸਮਾਗਮ ਮੌਕੇ ਮਿਤੀ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਨਮਾਨ ਚਿੰਨ੍ਹ ਦੇ ਤੌਰ ਤੇ ਭੇਂਟ ਕੀਤਾ ਜਾਂਦਾ ਹੈ। ਸਿੱਖੀ ਦੇ ਪ੍ਰਚਾਰ ਅਤੇ ਪਸਾਰ ਨੂੰ ਸਮਰਪਿਤ ਭਾਈ ਬੱਚਿਤਰ ਸਿੰਘ ਉਟਾਲਾਂ। ਸਿੱਖੀ ਸਰੂਪ, ਸਿੱਖੀ ਸੋਚ, ਸਿੱਖੀ ਹੀ ਧਰਮ, ਸਿੱਖੀ ਹੀ ਕਰਮ ਅਤੇ ਸਿੱਖੀ ਦੀ ਮਰਿਆਦਾ 'ਚ ਰਹਿਣ ਵਾਲਾ ਭਾਈ ਬੱਚਿਤਰ ਸਿੰਘ ਸਿੱਖੀ ਦੇ ਪ੍ਰਚਾਰ ਅਤੇ ਪਸਾਰ ਨੂੰ ਸਮਰਪਿਤ ਹੈ। ਉਸ ਨੂੰ ਆਪਣੇ ਪਿਤਾ ਉੱਘੇ ਕੀਰਤਨੀਏ ਭਾਈ ਪਰਮਜੀਤ ਸਿੰਘ ਤੋਂ ਸਿੱਖੀ ਦੇ ਪ੍ਰਚਾਰ ਦੀ ਸੇਵਾ ਵਿਰਾਸਤ ਵਿੱਚ ਮਿਲੀ ਹੈ। ਉਹ ਆਪਣੇ ਘਰ ਵਿੱਚੋਂ ਸਿੱਖੀ ਅਪਣਾ ਕੇ ਤੁਰਿਆ ਤਾਂ ਪਿੰਡ, ਮੁਹੱਲਾ, ਇਲਾਕਾ ਅਤੇ ਫਿਰ ਪੰਜਾਬ ਤੋਂ ਬਾਅਦ ਉਹ ਆਸਟ੍ਰੇਲੀਆ ਦੀ ਧਰਤੀ ਤੱਕ ਜਾ ਪੁੱਜਾ, ਜਿੱਥੇ ਜਾ ਕੇ ਉਸਨੇ ਸਿੱਖ ਸੰਗਤਾਂ ਨੂੰ ਗੁਰ ਸ਼ਬਦ ਵਿਚਾਰ ਅਤੇ ਇਤਿਹਾਸ ਦੇ ਕਥਾ ਵਿਖਿਆਨ ਦੁਆਰਾ ਸਿੱਖੀ ਸਿਧਾਂਤਾਂ ਤੋਂ ਜਾਣੂ ਕਰਵਾਇਆ। ਉਹ ਛੋਟੀ ਉਮਰ 'ਚ ਹੀ ਵੱਡੇ ਕਿਰਦਾਰ ਦਾ ਮਾਲਕ ਬਣ ਚੁੱਕਾ ਹੈ। ਮਾਤਾ ਗੁਰਮੀਤ ਕੌਰ ਤੋਂ ਲੋਰੀਆਂ ਦੇ ਰੂਪ ਵਿੱਚ ਸਿੱਖੀ ਸਿੱਖ ਧਰਮ ਦੀਆਂ ਬਾਤਾਂ ਸੁਣ ਸੁਣ ਕੇ ਵੱਡੇ ਹੋਏ ਭਾਈ ਬੱਚਿਤਰ ਸਿੰਘ ਨੇ A S senior secondary school Khanna ਤੋਂ ਬਾਰ੍ਹਵੀਂ, ਏ ਐਸ ਕਾਲਜ ਖੰਨਾ ਤੋਂ ਗ੍ਰੈਜੂਏਸ਼ਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਧਰਮ ਦੀ ਐਮ ਏ ਕੀਤੀ ਅਤੇ ਫਿਰ ਭਾਈ ਗੁਰਦਾਸ ਜੀ ਗੁਰਮਤਿ ਮਿਸ਼ਨਰੀ ਕਾਲਜ ਤੋਂ ਕਥਾਵਾਚਕ ਦਾ ਕੋਰਸ ਕੀਤਾ। ਦੋ ਹਜ਼ਾਰ ਦਸ ਵਿੱਚ ਗੁਰਦੁਆਰਾ ਸੁਖਸਾਗਰ ਖੰਨਾ ਵਿਖੇ ਹੈੱਡ ਗ੍ਰੰਥੀ ਅਤੇ ਕਥਾਵਾਚਕ ਦੀ ਸੇਵਾ ਨਿਭਾਈ। ਇਹ ਉਸ ਦੇ ਗੁਣਾਂ ਅਤੇ ਲਿਆਕਤ ਦਾ ਹੀ ਨਤੀਜਾ ਸੀ ਕਿ ਉਹ ਅਗਲੇ ਸਾਲ ਹੀ ਗੁਰਦੁਆਰਾ ਸਾਚਾ ਧੰਨ ਮੋਹਾਲੀ ਵਿਖੇ ਗ੍ਰੰਥੀ ਅਤੇ ਕਥਾਵਾਚਕ ਵਜੋਂ ਸੇਵਾ ਲਈ ਚੁਣ ਲਿਆ ਗਿਆ। ਇਸ ਦੇ ਨਾਲ ਹੀ ਸਿੱਖ ਧਰਮ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਨੂੰ ਬਤੌਰ ਧਰਮ ਪ੍ਰਚਾਰਕ ਵਜੋਂ ਸੇਵਾ ਸੰਭਾਲ ਦਿੱਤੀ ਗਈ। ਇਸ ਦੌਰਾਨ ਉਸਨੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਅਨੰਦਪੁਰ ਸਾਹਿਬ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦਿੱਲੀ ਤੋਂ ਕਥਾ ਪ੍ਰਚਾਰ ਕੀਤੇ। ਅੱਜ ਕੱਲ੍ਹ ਉਹ ਹਲਕਾ ਸਮਰਾਲਾ ਵਿੱਚ ਬੱਚਿਆਂ ਅਤੇ ਨੌਜਵਾਨਾਂ ਲਈ ਗੁਰਮਤਿ ਸਿਖਲਾਈ ਕੈਂਪ ਲਗਾ ਕੇ ਧਾਰਮਿਕ ਕਲਾਸਾਂ, ਧਾਰਮਿਕ ਪ੍ਰੀਖਿਆਵਾਂ, ਪ੍ਰਸ਼ਨੋੱਤਰੀ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਕਰਵਾਉਣ ਦੀ ਸੇਵਾ ਨਿਭਾ ਰਿਹਾ ਹੈ। ਇਸ ਤੋਂ ਇਲਾਵਾ ਉਸ ਵੱਲੋਂ ਸਕੂਲਾਂ ਅਤੇ ਕਾਲਜਾਂ ਵਿੱਚ ਵਿਦਿਆਰਥੀਆਂ ਨੂੰ ਗੁਰਮਤਿ ਅਤੇ ਸਿੱਖ ਇਤਿਹਾਸ ਨਾਲ ਜੋੜਨ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ।
ਪੰਜਾਬੀ ਸੱਥ ਬਰਵਾਲੀ ਆਪਣੀ ਛੱਬੀਵੀਂ ਵਰ੍ਹੇਵਾਰ ਪਰਿਆ ਦੇ ਸਮਾਗਮ ਮੌਕੇ ਤੇ ਬੇਹੱਦ ਮਾਣ ਦੇ ਨਾਲ ਪੱਤਰਕਾਰ ਪੀ ਐਸ ਬੱਤਰਾ ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕਰਦੇ ਹੋਏ ਦਿਲੋਂ ਮਾਣ ਮਹਿਸੂਸ ਕਰਦੀ ਹੈ। ਪੰਜਾਬੀ ਸੱਥ ਬਰਵਾਲੀ, ਫਤਿਹਗੜ੍ਹ ਸਾਹਿਬ।